ਮਨਪ੍ਰੀਤ ਮੰਨੇ ਦੇ ਪਰਿਵਾਰ ਨੂੰ ਧਮਕੀਆਂ ਦੇਣ ਵਾਲਿਆਂ ਨੂੰ ਸਿੱਧਾ ਹੋਇਆ ਭਾਈ ਅਮਰਤਪਾਲ ਸਿੰਘ ਮੈਰੋ ਪੂਰੀ ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ ਜੀ ਇਹ ਵੀਡੀਓ ਬੁjor ਕਹਿੰਦੀ ਆਈ ਆ ਇਹ ਮਨਪ੍ਰੀਤ ਮੰਨੇ ਦੇ ਮਾਤਾ ਪਿਤਾ ਤੇ ਇਹਨਾਂ ਤੋਂ ਪਿੰਡ 'ਚ ਸਾਨੂੰ ਪਹਿਲਾਂ ਵੀ ਪਤਾ ਲੱਗਾ ਕਿ ਜਿਹੜੇ ਮਨਪ੍ਰੀਤ ਦਾ ਪਰਿਵਾਰ ਦੇ ਨਾਲ ਕੋਈ ਲੈਣ ਦੇਣੀ ਤੇ ਗੱਟਵਾਤ ਹੀ ਨਹੀਂ ਜਦੋਂ ਦੀ ਇਹ ਲਾਣਾ ਮੁਰਗੀ ਕੋਈ ਵਾਰਤ ਵੀ ਨਹੀਂ ਹੈਗੇ ਆਪਸ ਦੇ ਵਿੱਚ ਮਾਤਾ ਜੀ ਹੁਣ ਆਦਾ ਅਮਰਤ ਛੱਕਿਆ ਹੋਇਆ ਕਿੰਨੇ ਸਾਲ ਹੋ ਗਏ ਤੇ ਆਪਾਂ ਜਿਹੜੀ ਕੱਲ ਗੱਲਬਾਤ ਹੋਈ ਉਹ ਹੋਣੀ ਨਹੀਂ ਚਾਹੀਦੀ ਸੀ ਪਰਿਵਾਰ ਦਾ ਵੀ ਇਹ ਕਹਿਣਾ ਤੇ ਅਸੀਂ ਵੀ ਇਹੀ ਕਹਿੰਦੇ ਹਾਂ ਵੀ ਮਨਪ੍ਰੀਤ ਮੰਨੇ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਕੋਈ ਦੇਵੇ ਇਹਨਾਂ ਨੂੰ ਕੋਈ ਤਰਾਜ ਨਹੀਂ ਹੈ ਪਰ ਇਹਨਾਂ ਦੇ ਘਰੇ ਨਹੀਂ ਕਿਸੇ ਨੇ ਆਉਣਾ ਮੈਂ ਸਾਰੇ ਸੰਗਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਤਾਂ ਅਜਾਰੇ ਬਜ਼ੁਰਗ ਦੇ ਨੇ ਚਾਰ ਨਹੀਂ ਤਾਂ ਪਹਿਲੇ ਗੁਕੀਨੇ ਉਹਦੇ ਤੋਂ ਤੇ ਆਪਾਂ ਕੱਲ ਸੰਧ ਵੀ ਆਏ ਸੀ ਤੇ ਮਾਤਾ ਜੀ ਹੁਣਾਂ ਨੇ ਦੱਸਿਆ ਕਿ ਉਹ ਕਹਿੰਦੇ ਅਸੀਂ ਘਰ ਠਾਉਣਾ ਥੋੜਾ ਤੁਸੀਂ ਇਹਨਾਂ ਦਾ ਘਰ ਠਾਉਂਗੇ ਕਿਰਤੀ ਕਿਸਾਨ ਵਿਚਾਰੇ ਬਹੁਤ ਮਾੜੀ ਗੱਲ ਆ ਇਹ ਹੋਣੀ ਨਹੀਂ ਚਾਹੀਦੀ ਤੇ ਇਹ ਜਿੰਦਾ ਲਾ ਕੇ ਪਿੰਡ 'ਚ ਹੀ ਕਿਸੇ ਦੇ ਘਰੇ ਹੋ ਰਹੇ ਆ ਤੇ ਅਸੀਂ ਮਾਤਾ ਜੀ ਹੁਣ ਉਹ ਤੇ ਬਾਪੂ ਵੀ ਤੁਸੀਂ ਆਪਦੇ ਘਰੇ ਰਹਿਣਾ ਠੀਕ ਹੈ ਤੇ ਸਿੱਖਾਂ ਦਾ ਸਿਧਾਂਤ ਆ ਮਹਾਰਾਜ ਦਾ ਵੀ ਹੁਕਮ ਹੈ ਕਿ ਕਿਸੇ ਗਰੀਬ ਈਲਚਾਰ ਤੇ ਜਾਂ ਕਿਸੇ ਬੇਕਸੂਰ ਬਜ਼ੁਰਗ ਤੇ ਧੀ ਭੈਣ ਤੇ ਕਿਸੇ ਨਾਲ ਨੀ ਕਰਨਾ ਤੇ ਸਾਰੇ ਸੈਕੀਟ ਕਰ ਨੂੰ ਸੋਚਣ ਵੀ ਇਹ ਤਾਂ ਪਹਿਲਾਂ ਹੀ ਆਪਣੇ ਗਨਾਹਾਂ ਦੇ ਸੱਜਾ ਘੁੱਟੀ ਜਾਂਦੇ ਵੀ ਜਿਹੜਾ ਪੁੱਤ ਸੀਗਾ ਉਹ ਇਹਨਾਂ ਤੋਂ ਬਾਗੀ ਹੋ ਗਿਆ ਇਹ ਕੋ ਆਪਣੇ ਨਾਲ ਟੱਕਰਾਂ ਮਾਰਦਾ ਪਰਿਆ ਕਰਦਾ ਮਨਪ੍ਰੀਤ ਦੇ ਮੰਨੇ ਨੂੰ ਉਹਦੇ ਕੀਤੇ ਗੁਨਾਹਾਂ ਦੀ ਸਜ਼ਾ ਖਾਲਸਾ ਪੰਥ ਦੇਵੇ ਜਦੋਂ ਸਾਡੇ ਹੱਥ ਆਇਆ ਸੀ ਦੇਵਾਂਗੇ ਪਰ ਅਸੀਂ ਇਹ ਗੱਲ ਜ਼ਰੂਰ ਕਹਿਨੇ ਆਂ ਇਹ ਬਜ਼ੁਰਗ ਜੋੜਾ ਜਿਹੜਾ ਉਹਨਾਂ ਦੇ ਮਾਤਾ ਪਿਤਾ ਸਾਡੇ ਮਾਤਾ ਪਿਤਾ ਕੀ ਆ ਇਹਨਾਂ ਦਾ ਕੋਈ ਕਸੂਰ ਨਹੀਂ ਅੱਜ ਤੋਂ ਬਾਅਦ ਪੰਨਾ ਕੋਈ ਵੀ ਗਲਤੀ ਕੀ ਕਰਦਾ ਉਹਨੂੰ ਸਜ਼ਾ ਜ਼ਰੂਰ ਦੇ ਪਰ ਬੇਇਨਤੀ ਹੈ ਕਿ ਇਹਨਾਂ ਦੇ ਘਰੇ ਨਾ ਆਇਓ ਇਹ ਤਾਂ ਚਾਰੇ ਘਰ ਛੱਤੀ ਬੈਠੇ ਆ ਕਾ ਤੂ ਸਕੇਦਾ ਬਾਪੂ ਆ ਹੁਣ ਖੇਤੋਂ ਆਇਆ ਤੇ ਤੂ ਕਾ ਵੜਦਾ ਸੀ ਸਾਦਾ ਮੁੰਡਿਆ ਬਾਪੂ ਇੰਨੀ ਮਿਹਨਤ ਕਰਨ ਵਾਲੇ ਬੰਦਿਆਂ ਤੇ ਤੇ ਵਾਰ ਨਹੀਂ ਕਰਨਾ ਚਾਹੀਦਾ ਬਹੁ ਮੜੀ ਗੱਲ ਆ ਬਾਪਾ ਜੀ ਅਸੀਂ ਨਾਲ